ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਆਪਣੇ ਆਪ ਦੇ ਫਾਰਮ ਲਈ ਟੌਪ ਬਰੀਡ ਵਾਲੀ ਵੱਛੀ ਲੈ ਕੇ ਆਏ ਆ। ਦੂਜਾ ਸੂਆ ਸੂੰਦੀ ਆ, ਸੂਣ ਦੇ ਵਿੱਚ 4 ਤੋਂ 5 ਦਿਨ ਇਹਦੇ ਬਾਕੀ ਪਏ ਆ। ਚੰਗੇ ਸੀਮਨ ਦੀ ਆਪ ਆ, ਚੰਗੇ ਸੀਮਨ ਤੋਂ ਅੱਗੇ ਗੱਭਣ ਆ ਤੇ ਫਾਰਮ ਦੇ ਵਿੱਚੋਂ ਆਪਾਂ ਪਰਚੇਜ ਕੀਤੀ ਆ। ਆ ਦੇਖ ਸਕਦੇ ਆ ਤੁਸੀਂ, ਫੁੱਲ ਹਾਈਟ ਦੇ ਵਿੱਚ ਵੈੜ ਆ ਗਈ, ਟੌਪ ਬਰੀਡ ਵਾਲੀ ਵੱਛੀ ਆ, ਦੂਜਾ ਸੂਆ ਸੂੰਦੀ ਆ, ਮੂੰਹ ਤੋਂ 6 ਦੰਦ ਆ ਹਜੇ। ਤੁਸੀਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਆ, ਬਹੁਤ ਸੋਹਣਾ ਪ੍ਰਿੰਟ ਆ ਵੈੜ ਦਾ, ਫੇਸ ਫੂਸ ਬਹੁਤ ਚੰਗਾ ਕਰਮ ਵਾਲੀ ਦਾ। ਜੇ ਗੱਲ ਕਰੀਏ ਥਣਾਂ ਦੀ, ਥਣ ਦੇਖ ਸਕਦੇ ਆ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਆ ਤੇ ਲੇਵੇ ਤੇ ਮਿਲਕ ਵੇਨ ਚੈੱਕ ਕਰ ਸਕਦੇ ਆ। ਪੂਰੀ ਟੌਪ ਦੀ ਵੱਛੀ ਆ, ਫੁੱਲ ਹਾਈਟ ਦੇ ਵਿੱਚ ਸੰਮੀ ਪਲੀ ਤੇ ਕੰਪੈਕਟ ਅਡਰ, ਫਿਕਸ ਜਿਹਾ ਹਵਾਨਾ ਚੈੱਕ ਕਰ ਸਕਦੇ ਤੁਸੀਂ। ਹਜੇ ਸੂਣ ਦੇ ਵਿੱਚ 3 ਤੋਂ 4 ਦਿਨ ਪਏ ਆ, ਤਿੰਨਾਂ ਚਾਰਾਂ ਦਿਨਾਂ ਨੂੰ ਕਰਮ ਵਾਲੀ ਹੋਰ ਵੀ ਵਧੀਆ ਅਡਰ ਤਿਆਰ ਕਰਕੇ ਸੂਗੀ। ਫੇਸ ਬਿਊਟੀ ਚੈੱਕ ਕਰ ਸਕਦੇ ਆ। ਤੇ ਪਹਿਲੇ ਸੂਏ ਵੀ ਇਹਦੀ ਮਿਲਕ ਕਪੈਸਿਟੀ ਰਹੀ ਹੈ 24 ਤੋਂ 25 ਕਿਲੋ। ਇਸ ਵਾਰੀ ਕੋਈ ਚੰਗੀ ਕੇਅਰ ਵਾਲਾ ਹੋਇਆ 26 27 ਕਿਲੋ ਖੁੱਲ੍ਹਾ ਚਵਾ ਦੂਗੀ ਵੈੜ। ਆ ਦੇਖ ਸਕਦੇ ਤੁਸੀਂ ਥਣਾਂ ਦਾ ਗੈਪ, ਬਹੁਤ ਸੋਹਣੀ ਵੈੜ ਆ ਗਈ, ਦੂਜਾ ਸੂਆ ਸੂੰਦੀ ਹੈ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਹੈਗਾ 8699099708। ਸਾਰੇ ਮੇਰੇ ਵੀਰਾਂ ਦਾ ਵੀਡੀਓ ਐਂਡ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you ਜੀ।